Waheguru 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 Waheguru.
Hello and welcome back to guys Krishna Anywhere. ਆਪਣਾ ਵਲੌਗ ਵੇਖ ਰਹੇ ਸਾਰੀਆਂ ਮਾਵਾਂ, ਭੈਣਾਂ, ਬਜ਼ੁਰਗਾਂ, ਬੱਚਿਆਂ, ਦੋਸਤਾਂ, ਮਿੱਤਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਤੁਹਾਨੂੰ ਦਰਸ਼ਨ ਕਰਾਉਣ ਚੱਲੇ ਹਾਂ ਗੁਰਦੁਆਰਾ ਸਾਹਿਬ ਸ਼੍ਰੀ ਲੰਗਰ ਸਾਹਿਬ ਹਜ਼ੂਰ ਸਾਹਿਬ, ਜੋ ਕਿ ਜ਼ਿਲ੍ਹਾ ਮੋਗਾ ਦੇ ਸ਼ਹਿਰ ਧਰਮਕੋਟ ਦੇ ਵਿੱਚ ਸਥਿਤ ਹੈ ਜੀ। ਤੇ ਇੱਥੇ ਪਹਿਲੀ ਪਾਤਸ਼ਾਹੀ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਹੈ ਤੇ ਤੀਜੀ ਪਾਤਸ਼ਾਹੀ ਸ਼੍ਰੀ ਗੁਰੂ ਅਮਰਦਾਸ ਸਾਹਿਬ ਜੀ ਦਾ ਜੋੜਾ ਹੈ, ਜੋ ਉਹਦੇ ਵੀ ਇਸ ਜਗ੍ਹਾ ਦਰਸ਼ਨ ਕੀਤੇ ਜਾਂਦੇ ਨੇ ਹਰ ਸਾਲ ਮੇਲੇ 'ਤੇ। ਤੇ ਬਹੁਤ ਮਾਨਤਾ ਜੀ ਇਸ ਗੁਰਦੁਆਰਾ ਸਾਹਿਬ ਦੀ। ਬਣੇ ਰਹੋ ਵਲੌਗ ਦੇ ਨਾਲ, ਤੁਹਾਨੂੰ ਸਾਰਾ ਗੁਰਦੁਆਰਾ ਸਾਹਿਬ ਆਪਾਂ ਡਿਟੇਲ 'ਚ ਦਿਖਾਉਂਦੇ ਹਾਂ। ਤੇ ਆਓ ਪਹੁੰਚਦੇ ਹਾਂ ਫਿਰ ਗੁਰਦੁਆਰਾ ਸਾਹਿਬ। ਹਾਂਜੀ, ਤੇ ਹੁਣ ਆਪਾਂ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ ਜੀ। ਇਹ ਆ ਗੁਰਦੁਆਰਾ ਸਾਹਿਬ ਦਾ ਮੇਨ ਗੇਟ। ਆਪਾਂ ਬਾਹਰਲੀ ਸਾਈਡ ਖੜ੍ਹੇ ਹਾਂ। ਧਰਮਕੋਟ ਸ਼ਹਿਰ ਦੇ ਬਾਹਰਲੀ ਸਾਈਡ ਪੈ ਜਾਂਦਾ ਹੈ, ਢੋਲੇ ਵਾਲਾ ਰੋਡ 'ਤੇ 2-3 ਕਿਲੋਮੀਟਰ 'ਤੇ ਵਾਟ 'ਤੇ ਤੁਹਾਨੂੰ ਗੁਰਦੁਆਰਾ ਸਾਹਿਬ ਮਿਲ ਜੂਗਾ ਜੀ। ਤੇ ਬਹੁਤ ਸ਼ਾਂਤੀ ਹੈ ਇੱਥੇ, ਕਿਉਂਕਿ ਜ਼ਿਆਦਾ ਆਵਾਜਾਈ ਨਾ ਹੋਣ ਕਰਕੇ ਇੱਥੇ ਬਹੁਤ ਸ਼ਾਂਤੀ ਦਾ ਜਿਹੜਾ ਅਨੁਭਵ ਆ ਤੁਹਾਨੂੰ ਮਹਿਸੂਸ ਹੋਊਗਾ। ਅੰਦਰ ਚੱਲਦੇ ਹਾਂ ਹੁਣ ਤੇ ਦਰਸ਼ਨ ਮੇਲੇ ਕਰਾਉਂਦੇ ਹਾਂ ਤੁਹਾਨੂੰ। ਤੇ ਆਹ ਅੰਦਰਲਾ ਖੁੱਲ੍ਹਾ ਡੁੱਲਾ ਮਾਹੌਲ ਚੱਲ ਤੁਸੀਂ ਦੇਖ ਸਕਦੇ ਹੋ। ਸਾਹਮਣੇ ਲੰਗਰ ਹਾਲ ਆ ਜੀ, ਸਰਾਂ ਮਤਲਬ ਕਿ ਖੁੱਲ੍ਹਾ ਹਾਲ ਬਣਿਆ ਹੋਇਆ ਹੈ ਸਮਾਗਮ ਲਈ। ਤੇ ਆਹ ਮੇਨ ਦਰਬਾਰ ਸਾਹਿਬ ਬਣ ਗਿਆ ਜੀ। ਤੇ ਉਧਰ ਸਰੋਵਰ ਸਾਹਿਬ ਵੀ ਆ ਮਗਰ, ਤੁਹਾਨੂੰ ਸਾਰੇ ਦਰਸ਼ਨ ਕਰਾਉਂਦੇ ਹਾਂ। ਇੱਧਰ ਜੋੜਾ ਘਰ ਆ ਤੇ ਸਭ ਤੋਂ ਪਹਿਲਾਂ ਆਪਾਂ ਜੋੜਾ ਘਰ ਚੱਲਦੇ ਹਾਂ ਤੇ ਜੋੜੇ ਜਮ੍ਹਾਂ ਕਰਾਉਂਦੇ ਹਾਂ ਤੇ ਉਸ ਤੋਂ ਬਾਅਦ ਤੁਹਾਨੂੰ ਦਰਬਾਰ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ, ਸਰੋਵਰ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ। ਬਣੇ ਰਹੋ ਵਲੌਗ ਦੇ ਨਾਲ। ਹਾਂਜੀ, ਤੇ ਸਾਹਮਣੇ ਤੁਸੀਂ ਦਰਸ਼ਨ ਕਰ ਸਕਦੇ ਹੋ ਜਿਹੜਾ ਮੇਨ ਦਰਬਾਰ ਸਾਹਿਬ ਹੈ ਜੀ ਉਸ ਜਗ੍ਹਾ ਦੇ। ਤੇ ਇੱਥੇ ਸ਼੍ਰੀ ਗੁਰੂ ਨਾਨਕ ਦੇਵ ਜੀ, ਜੋ ਕਿ ਆਪਣੀ ਪਹਿਲੀ ਪਾਤਸ਼ਾਹੀ ਸੀ, ਉਹਨਾਂ ਦੀ ਚਰਨ ਛੋਹ ਪ੍ਰਾਪਤ ਹੈ ਜੀ। ਤੇ ਜਦੋਂ ਉਹ ਸੁਲਤਾਨਪੁਰ ਲੋਧੀ ਵੱਲ ਨੂੰ ਜਾ ਰਹੇ ਸੀ ਤਾਂ ਇਸ ਜਗ੍ਹਾ ਉੱਪਰ ਰੁਕੇ ਸੀ। ਤੇ ਉਹ ਸਾਹਮਣੇ ਜੋ ਤੁਹਾਨੂੰ ਪਹਿਲਾਂ ਧਰੇਕ ਦਿਖਾਈ ਸੀ, ਦੁਬਾਰਾ ਫਿਰ ਦਰਸ਼ਨ ਕਰਾਵਾਂਗੇ, ਉੱਥੇ ਰੁਕੇ ਸੀ। ਤੇ ਉਹਨਾਂ ਨੇ ਕਿਹਾ ਸੀ, ਇੱਥੇ ਬਚਨ ਕੀਤੇ ਸੀ ਕਿ ਕਿਸੇ ਦਿਨ ਇਸ ਜਗ੍ਹਾ ਨੂੰ ਰੰਗ ਭਾਗ ਲੱਗਣਗੇ। ਤੇ ਅੱਜ ਇੱਥੇ ਬਹੁਤ ਵੱਡਾ ਜਿਹੜਾ ਗੁਰਦੁਆਰਾ ਸੁਸ਼ੋਭਿਤ ਹੈ ਜੀ। ਤੇ ਹੁਣ ਆਪਾਂ ਸਰੋਵਰ ਸਾਹਿਬ ਚੱਲਦੇ ਹਾਂ ਤੇ ਉੱਥੇ ਤੁਹਾਨੂੰ ਆਪਾਂ ਪੰਜ ਇਸ਼ਨਾਨੇ ਕਰਦੇ ਹਾਂ ਤੇ ਉਸ ਤੋਂ ਬਾਅਦ ਮੱਥਾ ਟੇਕਣ ਚੱਲਦੇ ਹਾਂ ਤੇ ਤੁਹਾਨੂੰ ਪਰਿਕਰਮਾ ਵੀ ਕਰਾਵਾਂਗੇ ਗੁਰਦੁਆਰਾ ਸਾਹਿਬ ਦੀ। ਇਹ ਗੁਰਦੁਆਰਾ ਸਾਹਿਬ ਦਾ ਜਿਹੜਾ ਏਰੀਆ ਹੈ ਜੀ, ਉਹ ਬਹੁਤ ਖੁੱਲ੍ਹੇ ਡੁੱਲੇ ਮਤਲਬ ਏਰੀਏ 'ਚ ਬਣਿਆ ਹੋਇਆ ਹੈ, ਬਹੁਤ ਜਗ੍ਹਾ 'ਚ ਬਣਿਆ ਹੋਇਆ ਗੁਰਦੁਆਰਾ ਸਾਹਿਬ। ਅਤੇ ਸੰਡੇ ਵਾਲੇ ਦਿਨ, ਮੱਸਿਆ ਵਾਲੇ ਦਿਨ ਅਤੇ ਜੋ ਮੇਲਾ ਹੁੰਦਾ ਸਤੰਬਰ ਨੂੰ, ਉਦੋਂ ਬਹੁਤ ਭਾਰੀ ਮਾਤਰਾ ਸੰਗਤ ਇੱਥੇ ਪਹੁੰਚਦੀ ਹੈ। ਅਤੇ ਤੁਸੀਂ ਦਰਸ਼ਨ ਕਰ ਸਕਦੇ ਹੋ ਦਰਬਾਰ ਸਾਹਿਬ ਦੇ। ਆਪਾਂ ਪਰਿਕਰਮਾ ਵੀ ਕਰਦੇ ਹਾਂ ਅਤੇ ਪਹਿਲਾਂ ਪੰਜ ਇਸ਼ਨਾਨੇ ਕਰਦੇ, ਫਿਰ ਮੱਥਾ ਟੇਕਣ ਚੱਲਦੇ।
Waheguru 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 Waheguru.
ਤੇ ਹੁਣ ਤੁਹਾਨੂੰ ਆਪਾਂ ਪਰਿਕਰਮਾ ਕਰਾਉਂਦੇ ਹਾਂ ਮੇਨ ਦਰਬਾਰ ਸਾਹਿਬ ਦੀ। ਤੀਜੀ ਪਾਤਸ਼ਾਹੀ ਸ੍ਰੀ ਗੁਰੂ ਅਮਰਦਾਸ ਜੀ ਦਾ ਜੋ ਕਰਾਮਤੀ ਜੋੜਾ ਹੈ ਜੀ, ਉਹ ਇੱਥੇ 1 ਸਤੰਬਰ ਹਰ ਸਾਲ ਜੋ ਮੇਲਾ ਹੁੰਦਾ ਹੈ, ਭਾਰੀ ਮਾਤਰਾ 'ਚ ਇੱਥੇ ਸੰਗਤ ਪਹੁੰਚਦੀ ਹੈ। ਉਦੋਂ ਸ੍ਰੀ ਹਜ਼ੂਰ ਸਾਹਿਬ ਲੰਗਰ ਸਾਹਿਬ ਇੱਥੇ ਉਹ ਜੋੜਾ ਪਹੁੰਚਦਾ ਹੈ ਜੀ। ਅਤੇ ਭਾਰੀ ਮਾਤਰਾ ਜਦੋਂ ਸੰਗਤ ਹੈ ਜੋ ਜੋੜੇ ਦੇ ਦਰਸ਼ਨ ਕਰਨ ਲਈ ਪਹੁੰਚਦੀ ਹੈ, ਅਤੇ ਉਹ ਜੋੜੇ ਦੇ ਬਾਰੇ ਮਾਨਤਾ ਹੈ ਕਿ ਉਹ ਜੋੜਾ ਜਿਹਦੇ ਵੀ ਮੱਥੇ ਨਾਲ ਲੱਗਦਾ ਹੈ, ਜੋ ਵੀ ਉਹਦੇ ਦਰਸ਼ਨ ਕਰਦਾ ਹੈ, ਉਹਦਾ ਕਿਸੇ ਵੀ ਤਰ੍ਹਾਂ ਦਾ ਰੋਗ ਆ, ਬਿਮਾਰੀ ਹੈ ਜੀ, ਉਹ ਕੱਟੀ ਜਾਂਦੀ ਹੈ। ਅਤੇ ਭਾਰੀ ਮਾਤਰਾ ਜਦੋਂ ਸੰਗਤ ਆ ਜੋ ਉਸ ਜੋੜਾ ਸਾਹਿਬ ਦੇ ਦਰਸ਼ਨ ਕਰਨ ਇੱਥੇ ਪਹੁੰਚਦੀ ਹੈ ਜੀ। ਅਤੇ ਵੈਸੇ ਸੰਡੇ ਵਾਲੇ ਦਿਨ, ਮੱਸਿਆ ਵਾਲੇ ਦਿਨ ਵੀ ਇੱਥੇ ਭਾਰੀ ਮਾਤਰਾ 'ਚ ਰਸ਼ ਹੁੰਦਾ ਹੈ। ਅਸੀਂ ਥੋੜ੍ਹਾ ਵਰਕਿੰਗ ਡੇ 'ਚ ਆਏ ਹਾਂ ਅਤੇ ਤਾਂ ਕਰਕੇ ਇੱਥੇ ਰਸ਼ ਘੱਟ ਹੈ। ਅਤੇ ਬਾਕੀ ਐਤਵਾਰ ਵਾਲੇ ਦਿਨ, ਮੱਸਿਆ ਵਾਲੇ ਦਿਨ ਅਤੇ ਬਹੁਤ ਭਾਰੀ ਮਾਤਰਾ 'ਚ ਇੱਥੇ ਰਸ਼ ਹੁੰਦਾ ਹੈ ਜੀ। ਸਾਹਮਣੇ ਤੁਸੀਂ ਦਰਸ਼ਨ ਕਰ ਸਕਦੇ ਹੋ ਲੰਗਰ ਹਾਲ ਦੇ ਜੀ। ਦਿਨ ਕੋਈ ਵੀ ਹੋਵੇ, ਇੱਥੇ 24 ਘੰਟੇ ਗੁਰੂ ਦਾ ਲੰਗਰ ਤੁਹਾਨੂੰ ਮਿਲੂਗਾ। ਆਪਾਂ ਲੰਗਰ ਛਕਦੇ ਹਾਂ ਜੀ ਅਤੇ ਫਿਰ ਤੁਹਾਨੂੰ ਉਹ ਧਰੇਕ ਵੀ ਦਿਖਾਉਂਦੇ ਹਾਂ ਜਿੱਥੇ ਗੁਰੂ ਨਾਨਕ ਦੇਵ ਜੀ ਜਿੱਥੇ ਰੁਕੇ ਸੀ। ਸਾਹਮਣੇ ਤੁਸੀਂ ਸਕਰੀਨ 'ਤੇ ਦੇਖ ਸਕਦੇ ਹੋ ਜੀ ਉਹ ਧਰੇਕ ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਰੁਕੇ ਸੀ ਅਤੇ ਉਹਨਾਂ ਨੇ ਉੱਥੇ ਰੁਕ ਕੇ ਬਚਨ ਕੀਤੇ ਸੀ। ਅਤੇ ਉਸ ਤੋਂ ਬਾਅਦ ਸ੍ਰੀ ਗੁਰੂ ਗੁਰਦੁਆਰਾ ਜੋ ਹਜ਼ੂਰ ਸਾਹਿਬ ਸੀ, ਉਹ ਗੁਰਦੁਆਰਾ ਸਾਹਿਬ ਬਣਿਆ ਇੱਥੇ। ਸੰਤ ਬਾਬਾ ਨਿਧਾਨ ਸਿੰਘ ਜੀ ਦਾ ਵੀ ਕਾਫੀ ਇਤਿਹਾਸ ਇਸ ਗੁਰਦੁਆਰਾ ਸਾਹਿਬ ਨਾਲ ਜੁੜਿਆ ਹੋਇਆ ਹੈ। ਅਤੇ ਉਮੀਦ ਕਰਦੇ ਹਾਂ ਇਹ ਜੋ ਤੁਹਾਨੂੰ ਛੋਟਾ ਜਿਹਾ ਵਲੋਗ ਅਸੀਂ ਦਿਖਾਇਆ ਹੈ, ਇਹ ਵਲੋਗ ਵਧੀਆ ਲੱਗੂਗਾ। ਜੇ ਵਧੀਆ ਲੱਗਾ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਅਤੇ ਹੁਣ ਤੁਸੀਂ ਸਕਰੀਨ 'ਤੇ ਇੰਜੋਏ ਕਰਿਓ 360 ਵਿਊ ਮੇਨ ਦਰਬਾਰ ਸਾਹਿਬ ਦਾ। ਅਤੇ ਅਸੀਂ ਤੁਹਾਨੂੰ ਮਿਲਾਂਗੇ ਜਲਦ ਹੀ ਨੈਕਸਟ ਵੀਡੀਓ ਦੇ ਵਿੱਚ। Till then, bye bye.
Waheguru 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 Waheguru.